ਲਓ ਬਾਈ, ਜਿੱਦੇ ਆਪਾਂ ਆਹ ਬੇਰੀ ਵਾਲੀ ਵੀਡੀਓ ਪਾਈ ਸੀ ਨਾ, ਬਹੁਤ ਵੀਰਾਂ ਦੇ ਕਮੈਂਟ ਆਏ ਸੀਗੇ, ਕਈਆਂ ਨੇ ਮੈਸੇਂਜਰ ਤੇ ਵੀ ਮੈਸੇਜ ਕੀਤਾ ਸੀ ਕਿ ਬਾਈ ਸਾਨੂੰ ਆਹ ਬੇਰੀ ਦਾ ਬੀਜ ਦਿਓ, ਗਿੜਕਾਂ ਦੇ ਦਿਓ, ਬੇਰ ਦੇ ਦਿਓ ਜਾਂ ਸਾਨੂੰ ਉਗਾ ਕੇ ਦੇ ਦਿਓ। ਤੇ ਮੈਂ ਸਾਰਿਆਂ ਨੂੰ ਕਿਹਾ ਸੀ ਬਾਈ ਆਪਾਂ ਉਗਾ ਕੇ ਦੇ ਦਿਆਂਗੇ, ਕੋਈ ਚੱਕਰ ਨਹੀਂ, ਕਿਉਂਕਿ ਆਪਣੀ ਸੇਵਾ ਸੁਸਾਇਟੀ ਵੱਲੋਂ ਪਿਛਲੀ ਵਾਰੀ ਵੀ ਦਰਖਤ ਲਾਉਣ ਦਾ ਕੰਮ ਸ਼ੁਰੂ ਕੀਤਾ ਸੀ। ਤੇ ਮੈਨੂੰ ਤਾਂ ਐਤਕੀ ਬਹੁਤ ਖੁਸ਼ੀ ਆ ਵੀ ਆਹ ਜਿਹੜੇ ਪੁਰਾਤਨ ਦਰਖਤ ਆਪਣੇ ਇਹ ਬਚ ਜਾਣਗੇ, ਨਾਲੇ ਆਪਾਂ ਘਰੇ ਇਹ ਉਗਾ ਲਿਆ ਕਰਾਂਗੇ। ਤੇ ਸਾਰੇ ਵੀਰਾਂ ਨੂੰ ਆਪਾਂ ਇੱਕ ਇੱਕ ਦੋ ਦੋ ਜਿੰਨੇ ਚਾਹੀਦੇ ਓਨੇ ਬੂਟੇ ਵੰਡਾਂਗੇ, ਕੋਈ ਚੱਕਰ ਨਹੀਂ, ਵਿਹਲੀ ਰੁੱਤ ਆ ਬਾਈ। ਤੇ ਵਧੀਆ ਤੁਸੀਂ ਮੈਨੂੰ ਲਾਲਚ ਲਾਤਾ ਇਸ ਕੰਮ ਦੇ। ਮੈਂ ਆਹ ਬੇਰ ਜਿਹੜੇ ਪੱਕੇ ਪੱਕੇ ਸੀ ਇਹ ਝਾੜ ਲਏ, ਕੁਛ ਆਪਾਂ ਥੱਲਿਓਂ ਇਕੱਠੇ ਕਰ ਲਏ ਸੀ, ਕੁਛ ਤੋੜ ਲਏ ਸੀਗੇ, ਤੇ ਇਹਨਾਂ ਦੇ ਵਿੱਚੋਂ ਹੁਣ ਆਪਾਂ ਗਿੜਕਾਂ ਕੱਢ ਲਾਂਗੇ। ਤੇ ਕੁਛ ਗਿੜਕਾਂ ਬਈ ਆ ਕਾਟੋਆਂ ਨੇ ਕੱਢ ਕੱਢ ਕੇ ਸੁੱਟਤੀਆਂ ਸੀ, ਇਹਨਾਂ ਨੇ ਵੀ ਆਪਣੀ ਪੂਰੀ ਹੈਲਪ ਕੀਤੀ ਆ। ਆਪਣੇ ਘਰੇ 15-20 ਕਾਟੋ ਵੀ ਰਹਿੰਦੀਆਂ ਤੇ ਉਹਨਾਂ ਨੇ ਉੱਤੋਂ ਉੱਤੋਂ ਬੇਰ ਖਾ ਲੈਂਦੀਆਂ ਤੇ ਹੇਠੋਂ ਜਿਹੜੀ ਗਿੜਕ ਥੱਲੇ ਸੱਟ ਦਿੰਦੀਆਂ, ਉਹ ਵੀ ਆਪਾਂ ਨੂੰ ਕੰਮ ਦੇ ਜਾਣਗੀਆਂ ਗਿੜਕਾਂ। ਤੇ ਆਪਾਂ ਇਹਨਾਂ ਨੂੰ ਲਿਫਾਫਿਆਂ ਦੇ ਵਿੱਚ ਲਾਵਾਂਗੇ ਵਧੀਆ ਮਿੱਟੀ ਪਾ ਕੇ। ਤੇ ਉਗਾਉਣ ਦਾ ਤਰੀਕਾ ਆਪਣੇ ਕੋਲ ਹੈਗਾ, ਕਿਉਂਕਿ ਪਹਿਲਾਂ ਅਸੀਂ ਵੱਲਾਂ ਵੀ ਕੱਦੂਆਂ ਵਗੈਰਾ ਦੀਆਂ ਉਗਾਉਂਦੇ ਰਹਿੰਦੇ ਹਾਂ, ਸ਼ੌਂਕ ਆ ਪਹਿਲੇ ਦਿਨੋਂ ਹੀ ਇਹਨਾਂ ਕੰਮਾਂ ਦਾ। ਤੇ ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਬਾਈ ਬੇਰੀ ਚਾਹੀਦੀ ਆ, ਆਪਾਂ ਉਹਨਾਂ ਨੂੰ ਜਿੰਨੀਆਂ ਜਿੰਨੀਆਂ ਚਾਹੀਦੀਆਂ ਓਨੇ ਬੂਟੇ ਤਿਆਰ ਕਰਕੇ ਦੇਵਾਂਗੇ। ਇਹ ਸੇਵਾ ਸਮਝ ਕੇ ਇੱਕ ਤਿਆਰ ਕਰਕੇ ਦੇਵਾਂਗੇ ਉਹਨਾਂ ਨੂੰ ਆਪਾਂ, ਵੀ ਸਾਡੇ ਪੁਰਾਤਨ ਰੁੱਖ ਆ ਜਿਹੜੇ ਬਚ ਜਾਣ ਤੇ ਸਾਡੇ ਵਾਤਾਵਰਨ ਦੀ ਵੀ ਸਾਂਭ ਸੰਭਾਲ ਹੋ ਜੇ ਹੈ ਨਾ ਨਾਲ ਦੀ ਨਾਲ। ਤੇ ਕਮੈਂਟ ਕਰ ਦਿਓ ਜੋ, ਆਪਦੇ ਪਿੰਡ ਦਾ ਨਾਂ ਦੱਸ ਦਿਓ ਜੋ, ਮੋਬਾਇਲ ਨੰਬਰ ਦੇ ਦਿਓ ਜੋ। ਤੇ ਅਗਲੀ ਵੀਡੀਓ ਦੇ ਵਿੱਚ ਸਾਰਿਆਂ ਦੇ ਆਪਾਂ ਜਦੋਂ ਲਾਉਣੀਆਂ ਹੋਈਆਂ ਨਾ ਇਹ ਬੇਰੀਆਂ, ਪਰਸੋਂ ਚੌਥੇ ਤੱਕਰ ਲਾਵਾਂਗੇ ਲਿਫਾਫਿਆਂ ਦੇ ਵਿੱਚ, ਉਦੋਂ ਬਾਈ ਇਕੱਲੇ ਇਕੱਲੇ ਤੁਹਾਡੇ ਜਿਵੇਂ ਨਾਂ ਲਿਖ ਕੇ ਲਿਫਾਫਿਆਂ ਦੇ ਆਪਾਂ ਲਾ ਦਿਆਂਗੇ ਯਾਰ, ਵੀ ਆਹ ਫਲਾਨੇ ਦੇ ਦੋ ਲਿਫਾਫੇ, ਆਹ ਫਲਾਨੇ ਦੇ ਚਾਰ। ਤੇ ਕੋਈ ਨਹੀਂ, ਜਿਵੇਂ ਜਿਵੇਂ ਉੱਘ ਰਹੀਆਂ ਉਵੇਂ ਉਵੇਂ ਤੁਹਾਨੂੰ ਵੰਡ ਦਿਆਂਗੇ। ਜੇ ਆਪਾਂ 100 ਲਿਫਾਫਾ ਲਾਵਾਂਗੇ ਤਾਂ ਵਿੱਚੋਂ 60-70 ਬੇਰੀਆਂ ਉੱਘ ਆਉਂਦੀਆਂ ਬਾਈ, 60-70 ਬੀਜ ਤਾਂ ਉੱਘ ਹੀ ਆਉਣਗੇ। ਤੇ ਆਪਾਂ ਲਾਵਾਂਗੇ, ਜਿੰਨੇ ਕਮੈਂਟ ਆਉਣਗੇ ਉਸ ਹਿਸਾਬ ਨਾਲ ਲਾ ਦਿਆਂਗੇ। ਸੋ ਆਪਾਂ ਨੂੰ ਲੇਬਰ ਹੀ ਭਾਵੇਂ ਕਿਉਂ ਨਾ ਕਰਨੀ ਪਵੇ ਇਸ ਕੰਮ ਵਾਸਤੇ, ਆਪਾਂ ਜ਼ਰੂਰ ਸਿਰੇ ਚੜ੍ਹਾਵਾਂਗੇ। ਪਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨੇ ਕਿੰਨੇ ਬੂਟੇ, ਕਿੰਨੀਆਂ ਕਿੰਨੀਆਂ ਬੇਰੀਆਂ ਇੱਕ ਜਣੇ ਨੂੰ ਚਾਹੀਦੇ ਆ, ਉਸ ਹਿਸਾਬ ਨਾਲ ਆਪਾਂ ਜਿਹੜਾ ਪ੍ਰੋਸੈਸ ਅਗਾਂਹ ਸ਼ੁਰੂ ਕਰਾਂਗੇ। ਅੱਜ ਇਹ ਤੁਸੀਂ ਸਾਈਜ਼ ਵੇਖੋ ਕਿੱਡਾ ਸੋਹਣਾ ਇਹਨਾਂ ਦਾ। ਮੈਨੂੰ ਨਹੀਂ ਲੱਗਦਾ ਵੀ ਨਰਸਰੀਆਂ ਵਗੈਰਾ 'ਚੋਂ ਮਿਲ ਜਾਂਦੇ ਹੋਣਗੇ ਦੇਸੀ ਬੂਟੇ। ਤੇ ਚਲੋ ਇਸ ਤਰ੍ਹਾਂ ਇਹਨਾਂ ਦਾ ਵਿਕਾਸ ਹੋਊਗਾ ਨਾ, ਹੋਰ ਗਾਂਹ ਦੀ ਗਾਂਹ ਲੱਗਣਗੇ ਤੇ ਆਪਣੇ ਪੁਰਾਤਨ ਰੁੱਖ ਵੀ ਬਚਣਗੇ ਤੇ ਨਾਲੇ ਫਲ ਖਾਣ ਨੂੰ ਮਿਲੂਗਾ। ਇਹ ਸਭ ਤੋਂ ਵਧੀਆ ਤਾਂ ਪੰਛੀਆਂ ਵਾਸਤੇ ਫਲ ਆ ਆਹ ਰੁੱਤ ਦੇ ਵਿੱਚ। ਆਹ ਦੇਖੋ ਤੁਸੀਂ ਕਿੰਨੇ ਟੁੱਕ ਟੁੱਕ ਕੇ ਸਿੱਟੇ ਤੋਤਿਆਂ ਨੇ, ਕਾਂਟੋ ਨੇ, ਤੇ ਬਾਈ ਲੱਗਦੇ ਵੀ ਬਹੁਤ ਆ। ਚਲੋ ਹਨਾ, ਬੀ ਵਧੀਆ ਚਲੋ ਇਹਨਾਂ ਦਾ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੋ, ਵੱਧ ਤੋਂ ਵੱਧ ਯਾਰਾਂ ਮਿੱਤਰਾਂ ਤੱਕ ਪਹੁੰਚਾਇਓ ਜੋ ਗਾਂਹ ਵੀ, ਜੇ ਵੀ ਕਿਸੇ ਨੂੰ ਵੀ ਚਾਹੀਦੇ ਹੋਏ ਤਾਂ ਆਪਾਂ ਬਾਈ ਦੇਵਾਂਗੇ। ਤੇ ਆਪਣਾ ਮੈਸੇਜ ਕਰ ਦਿਓ ਜੋ ਮੈਸੇਂਜਰ ਦੇ ਉੱਤੇ ਚਾਹੇ, ਤੇ ਚਾਹੇ ਕਮੈਂਟ ਕਰ ਦਿਓ ਜੋ।